ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ Jyoti Bhagat, ਪੰਜਾਬੀ ਅਧਿਆਪਕਾ ਅਤੇ ਕਵਿਤਰੀ, ਆਪ ਸਭ ਨੂੰ ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਹਾੜੇ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਮਾਂ ਬੋਲੀ, ਇਹ ਮਾਂ ਦੀ ਬੋਲੀ ਆ। ਬੱਚਾ ਜਦੋਂ ਜੰਮਦਾ ਹੈ, ਉਹ ਆਪਣੀ ਮਾਂ ਤੋਂ ਲੋਰੀਆਂ ਸੁਣਦਾ ਆ ਮਾਂ ਬੋਲੀ ਦੇ ਵਿੱਚ, ਉਹ ਸੁਪਨੇ ਵੀ ਮਾਂ ਬੋਲੀ ਦੇ ਵਿੱਚ ਵੇਖਦਾ ਆ। ਸੋ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਆਪਣੀ ਮਾਂ ਬੋਲੀ ਨੂੰ ਬੋਲਣ ਦੇ ਵਿੱਚ ਕਦੇ ਵੀ ਝਿਜਕ ਮਹਿਸੂਸ ਨਾ ਕਰੋ। ਦੂਜੀਆਂ ਭਾਸ਼ਾਵਾਂ ਵੀ ਬੋਲੋ, ਪਰ ਜਿੱਥੇ ਜ਼ਰੂਰਤ ਹੈ। ਜਿੱਥੇ ਜ਼ਰੂਰਤ ਨਹੀਂ, ਉੱਥੇ ਆਪਣੀ ਮਾਂ ਬੋਲੀ ਜਿਹੜੀ ਆ, ਉਹਦਾ ਸਤਿਕਾਰ ਕਰੋ, ਉਹਨੂੰ ਬੋਲੋ। ਤੇ ਇਹ ਆ ਕਿ ਆਪਣੇ ਵੇਖੋ, ਮਹਾਨ ਵਿਦਵਾਨ ਹੋਏ ਹਨ ਰਵਿੰਦਰਨਾਥ ਟੈਗੋਰ ਜੀ, ਜਿਨ੍ਹਾਂ ਨੇ ਕਿ ਆਪਣੀ ਮਾਤ ਭਾਸ਼ਾ ਦੇ ਵਿੱਚ ਇੰਨੀਆਂ ਬੁਲੰਦੀਆਂ ਛੂਹੀਆਂ ਹਨ ਕਿ ਉਹਨਾਂ ਨੂੰ ਸਾਰਾ ਸੰਸਾਰ ਜਾਣਦਾ ਹੈ, ਵਰਲਡ ਲੈਵਲ ਤੇ ਸਾਰੇ ਉਹਨਾਂ ਨੂੰ ਜਾਣਦੇ ਹਨ। ਇਸ ਕਰਕੇ ਆਪਣੀ ਵੱਧ ਤੋਂ ਵੱਧ ਮਾਂ ਬੋਲੀ ਜਿਹੜੀ ਆ, ਉਹਦਾ ਆਦਰ ਸਤਿਕਾਰ ਕਰੋ, ਇਹਨੂੰ ਬੋਲਣ ਦੇ ਵਿੱਚ ਕਦੀ ਵੀ ਸ਼ਰਮ ਮਹਿਸੂਸ ਨਾ ਕਰੋ। ਤੇ ਮੇਰੀ ਕੁਝ ਮਨ ਦੇ ਭਾਵ ਆ ਕਿ ਮੈਂ ਮਾਂ ਬੋਲੀ ਪੰਜਾਬੀ ਬਾਰੇ ਲਿਖਿਆ ਕਿ ਹਰ ਪਾਸੇ ਹੈ ਮਿਲਦੀ ਇੱਜ਼ਤ, ਮੈਂ ਜਿੱਧਰ ਨੂੰ ਜਾਵਾਂ। ਹਰ ਪਾਸੇ ਹੈ ਮਿਲਦੀ ਇੱਜ਼ਤ, ਮੈਂ ਜਿੱਧਰ ਨੂੰ ਜਾਵਾਂ, ਮਾਂ ਪੰਜਾਬੀ ਬੋਲੀ ਦਾ ਮੈਂ ਕਿੱਦਾਂ ਕਰਜ਼ ਚੁਕਾਵਾਂ, ਮਾਂ ਪੰਜਾਬੀ ਬੋਲੀ ਦਾ ਮੈਂ ਕਿੱਦਾਂ ਕਰਜ਼ ਚੁਕਾਵਾਂ। ਸੋ ਮੈਂ ਇਹੀ ਕਹਿਣਾ ਚਾਹਾਂਗੀ ਕਿ ਮੈਨੂੰ ਤੇ ਆਪਣੀ ਮਾਂ ਬੋਲੀ ਪੰਜਾਬੀ ਨਾਲ ਬਹੁਤ ਪਿਆਰ ਹੈ, ਮੈਂ ਇਹਦਾ ਹੀ ਖੱਟਿਆ ਖਾ ਰਹੀ ਹਾਂ ਤੇ ਮੇਰੇ ਮਨ ਅੰਦਰ ਬਚਪਨ ਤੋਂ ਹੀ ਇਹ ਸ਼ੌਂਕ ਸੀ ਕਿ ਮੈਂ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਹੀ ਨਾਮ ਕਮਾਉਣਾ, ਤੇ ਅੱਜ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ ਕਿ ਮਾਂ ਬੋਲੀ ਪੰਜਾਬੀ ਦੀ ਬਦੌਲਤ ਹੀ ਸਾਰੇ ਜੋ ਵੀ ਹੈ ਮੇਰਾ ਨਾਮ ਪ੍ਰਸਿੱਧ ਹੋ ਰਿਹਾ ਹੈ। ਤੇ ਇੱਕ ਮੈਂ ਕਹਿਣਾ ਚਾਹਾਂਗੀ ਕਿ ਅਸੀਂ ਮਾਂ ਬੋਲੀ ਦੇ ਬੱਚੇ ਹਾਂ ਪੰਜਾਬੀ ਦੇ, ਤੇ ਇਹਦੇ ਤੋਂ ਮੂੰਹ ਨਾ ਮੋੜੀਏ। ਤੇ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਕੁਝ ਸਤਰਾਂ ਲਿਖੀਆਂ ਸਨ, ਜੋ ਕਿ ਮੇਰੀ ਪੁਸਤਕ ਹਰਫ ਮੇਲ 'ਚ ਛਪੀਆਂ ਸਨ, ਕਿ ਸੁਣ ਨੀ ਮੇਰੀਏ ਪੰਜਾਬੀ ਮਾਏ, ਵੈਰੀ ਬਣ ਗਏ ਤੇਰੇ ਆਪਣੇ ਹੀ ਜਾਏ। ਲੈ ਕੇ ਤੈਥੋਂ ਭੁੱਲ ਗਏ ਗੁੜ੍ਹਤੀ, ਬਦਲ ਗਈ ਇਹਨਾਂ ਦੀ ਸੁਰਤੀ। ਇਹ ਤੁਰ ਬੈਠੇ ਕੈਸੀ ਰਾਹੇ, ਸੁਣ ਨੀ ਮੇਰੀਏ ਪੰਜਾਬੀ ਮਾਏ, ਵੈਰੀ ਬਣ ਗਏ ਤੇਰੇ ਆਪਣੇ ਹੀ ਜਾਏ। ਦਿਲ ਵਿੱਚ ਹੁੰਦੀ ਬਹੁਤ ਨਿਰਾਸ਼ਾ, ਕਹਿੰਦੇ ਜਦੋਂ ਪੰਜਾਬੀ ਵੀ ਕੋਈ ਭਾਸ਼ਾ। ਇਹ ਬੈਠੇ ਸਭ ਭੁਲਾਏ, ਸੁਣ ਨੀ ਮੇਰੀਏ ਪੰਜਾਬੀ ਮਾਏ, ਵੈਰੀ ਬਣ ਗਏ ਤੇਰੇ ਆਪਣੇ ਹੀ ਜਾਏ। ਢੋਲ ਵਜਾਵਾਂ ਚੜ੍ਹ ਕੇ ਕੋਠੀ, ਢੋਲ ਵਜਾਵਾਂ ਚੜ੍ਹ ਕੇ ਕੋਠੀ, ਜੋਤੀ ਏਸੇ ਦਿੱਤੀ ਸਾਨੂੰ ਰੋਟੀ। ਇਹ ਚੰਗੀ ਲੱਗ ਜੇ ਸਭ ਨੂੰ ਰਾਏ, ਸੁਣ ਨੀ ਮੇਰੀਏ ਪੰਜਾਬੀ ਮਾਏ, ਵੈਰੀ ਬਣ ਗਏ ਤੇਰੇ ਆਪਣੇ ਹੀ ਜਾਏ। ਧੰਨਵਾਦ ਜੀ।